ਭਾਰਤੀ ਮੂਲ ਦਾ 21 ਸਾਲਾ ਇਸ਼ਾਨ ਸ਼ਰਮਾ ਨਿਊ ਜਰਸੀ ਤੋਂ ਮਿਆਮੀ ਨੂੰ ਜਾ ਰਿਹਾ ਸੀ ਫਰੰਟੀਅਰ ਦੀ ਏਅਰਲਾਈਨ ਦੇ ਵਿੱਚ, ਜਦ ਇਸ ਦੀ ਝੜਪ ਹੋ ਗਈ ਫਲਾਈਟ ਦੇ ਵਿੱਚ ਸਾਥੀ ਮੁਸਾਫਰ ਦੇ ਨਾਲ। ਇਸ ਨੇ ਆਪਣੇ ਸਾਥੀ ਮੁਸਾਫਰ ਨੂੰ ਧੌਣੋਂ ਫੜ ਕੇ ਮਾਰਨ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਅੱਗੋਂ ਤਗੜਾ ਨਿਕਲਿਆ ਤੇ ਇਸ਼ਾਨ ਸ਼ਰਮਾ ਨੂੰ ਢਾਹ ਲਿਆ। ਦੋ ਚਾਰ ਇਸ ਦੇ ਘਸੁੰਨ ਮੁੱਕੇ ਵੀ ਮਾਰੇ, ਅੱਖ ਵੀ ਕਾਲੀ ਕੀਤੀ ਤੇ ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਆ। ਦੱਸਿਆ ਜਾਂਦਾ ਆ ਵੀ ਇਸ਼ਾਨ ਸ਼ਰਮਾ ਨੇ ਆਪਣੇ ਸਾਥੀ ਮੁਸਾਫਰ ਨੂੰ ਜਿਹੜਾ ਉਹ ਧਮਕੀ ਦਿੱਤੀ, ਹਮਲਾ ਕੀਤਾ, ਪਰ ਉਹ ਅੱਗੋਂ ਜਿਹੜਾ ਬੰਦਾ ਹੈ ਉਹ ਤਗੜਾ ਨਿਕਲਿਆ, ਇਸ ਨੂੰ ਇਸਨੇ ਨੱਪ ਲਿਆ ਤੇ ਫਿਰ ਹੁਣ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਕਿਆਨੂ ਈਵਨਸ ਨਾਂ ਦਾ ਉਹ ਸਾਥੀ ਮੁਸਾਫਰ ਸੀਗਾ ਜਿਸ ਦੇ ਉੱਤੇ ਇਸ਼ਾਨ ਸ਼ਰਮਾ ਨੇ ਇਸ ਤਰੀਕੇ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਜੇ ਤੂੰ ਮੈਨੂੰ ਚੈਲੰਜ ਕਰਦਾ ਆ ਤਾਂ ਤੇਰੀ ਮੌਤ ਹੋ ਜਾਊਗੀ। ਈਵਨਸ ਨੇ ਇਸ ਤਰੀਕੇ ਦੇ ਨਾਲ ਜਿਹੜਾ ਉਹ ਦੱਸਿਆ। ਹੋਰ ਵੀ ਬਾਕੀ ਮੁਸਾਫਰਸ ਬਾਰ-ਬਾਰ ਫਰੰਟੀਅਰ ਏਅਰਲਾਈਨ ਦੇ ਸਟਾਫ ਨੂੰ ਸੱਦ ਰਹੇ ਸੀ ਜਿਸ ਤਰੀਕੇ ਦੇ ਨਾਲ ਇਸ਼ਾਨ ਸ਼ਰਮਾ ਹਰਕਤਾਂ ਜਿਹੜੀਆਂ ਉਹ ਕਰ ਰਿਹਾ ਸੀਗਾ, ਪਰ ਜਦ ਇਸ ਨੇ ਇਹ ਬਰੌਲ ਦੇ ਵਿੱਚ ਗਿਆ, ਲੜਾਈ ਦੇ ਵਿੱਚ ਗਿਆ, ਤਾਂ ਪਾਸਾ ਜਿਹੜਾ ਉਹ ਇਸ਼ਾਨ ਸ਼ਰਮਾ ਦੇ ਲਈ ਪਲਟ ਗਿਆ ਆ। ਹੁਣ ਕਹਿੰਦੇ ਵੀ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ ਜਹਾਜ਼ ਦੇ ਵਿੱਚ ਸਾਥੀ ਮੁਸਾਫਰ ਦੇ ਉੱਤੇ ਹਮਲਾ ਕਰਨ ਦੇ ਮਾਮਲੇ ਦੇ ਵਿੱਚ।